ਕਿਸਾਨ ਦੋਸਤੋ, ਮੈਂ ਤੁਹਾਡਾ ਦੋਸਤ Satish Kamboj ਅਤੇ ਬ੍ਰਦਰ ਸਰਵਣ ਕੰਬੋਜ, ਤਹਿਸੀਲ Ratia, ਡਿਸਟ੍ਰਿਕਟ ਫਤਿਹਾਬਾਦ, ਪਿੰਡ ਨੰਗਲ ਢਾਣੀ, ਹਰਿਆਣੇ ਦੇ ਨਿਵਾਸੀ ਹਾਂ। ਦੋਸਤੋ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਵਾਲੇ ਹਾਂ Pusa ਚੁਤਾਲੀ। Pusa ਚੁਤਾਲੀ ਹਰ ਕਿਸਾਨ ਜੋ ਇਸ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਹੈ। ਇਸ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਹਰੇਕ ਝੋਨੇ ਦੇ ਝਾੜ ਘਟੇ ਨੇ ਅਤੇ ਕੁਝ ਕੁ ਵੈਰਾਈਟੀਆਂ ਇਹੋ ਜਿਹੀਆਂ ਨੇ ਜਿਹੜੇ ਰਾਈਸ ਮਿਲਰਾਂ ਨੇ ਲੈਣ ਤੋਂ ਇਨਕਾਰ ਕਰ ਦਿੱਤੇ ਗਏ, ਜਿੱਦਾਂ ਕਿ ਇਸ ਦੇ ਵਿੱਚ ਮੋਇਸਚਰ ਨਹੀਂ ਛੱਡਦੀ, ਦਾਣੇ ਦੀ ਟੁੱਟਤ ਜ਼ਿਆਦਾ ਆਉਂਦੀ ਹੈ, ਅੱਗੇ ਵੇਚਣ ਦੀ ਦਿੱਕਤ ਆਉਂਦੀ ਹੈ, ਐਰਾ ਵਗੈਰਾ। ਦੋਸਤੋ, ਅੱਜ ਜਿਹੜਾ ਤੁਸੀਂ ਮੇਰਾ ਖੇਤ ਦੇਖ ਰਹੇ ਹੋ, ਇਹ ਆਪਣੇ ਕੋਲ Pusa ਚੁਤਾਲੀ ਦਾ ਖੇਤ ਹੈ। ਇਹ ਆਪਣੇ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਤਿਆਰ ਕੀਤਾ ਗਿਆ। ਉਹ ਮੈਂ ਤੁਹਾਨੂੰ ਇਸ ਵਾਰੀ ਥੋੜ੍ਹੀ ਜਿਹੀ ਦੋ ਜਾਣਕਾਰੀ ਦੇ ਦਿਆਂ। ਦੋ ਕਿਸਮਾਂ ਇਸ ਵਾਰੀ ਇੱਦਾਂ ਦੀਆਂ ਨੇ ਜਿਸ ਨੇ ਜਿਹੜੀ ਪਿੱਛੇ ਜਿਹੀ ਗਰਮੀ ਪਈ ਸੀ ਝੋਨੇ ਦੇ ਨਿਸਾਰੇ ਦੇ ਉੱਪਰ, ਇਹਨਾਂ ਦੇ ਉੱਪਰ ਕੋਈ ਖਾਸ ਅਸਰ ਦੇਖਣ ਨੂੰ ਨਹੀਂ ਮਿਲਿਆ ਔਰ ਰਾਈਸ ਮਿਲਰ ਵੀ ਇਹਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਨੇ, ਜ਼ਿਮੀਂਦਾਰ ਵੀ ਖੁਸ਼ ਹੈ ਅਤੇ ਆਪਣੇ ਨਾਲੇ ਆੜ੍ਹਤੀਆ ਖੁਸ਼ ਹੈ। ਦੋਸਤੋ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹ ਪਿੰਡ ਨੰਗਲ ਢਾਣੀ ਦੇ ਵਿੱਚ ਮੇਰੇ ਖੁਦ ਦੇ ਖੇਤ ਦੇ ਵਿੱਚ ਲੱਗੀ ਹੋਈ ਹੈ ਔਰ ਕੁਛ ਕੁ ਕਿਸਾਨ ਵੇਖ ਕੇ ਵੀ ਗਏ ਹੋਏ ਨੇ। ਦੋਸਤੋ, ਇਸ ਵਾਰ ਪੀਲੀ ਪੂਸਾ ਅਤੇ Pusa ਚੁਤਾਲੀ ਦੋ ਵੈਰਾਈਟੀਆਂ ਇੱਦਾਂ ਦੀਆਂ ਨੇ ਜਿਹੜੀਆਂ ਸਭ ਤੋਂ ਵੱਧ ਇਸ ਵਾਰੀ ਝਾੜ ਦੇਣ 'ਚ ਕਾਮਯਾਬ ਹੋਈਆਂ ਨੇ। ਝਾੜ ਇਹਨਾਂ ਦੇ ਚੰਗੇ ਆਏ ਨੇ, ਰਾਈਸ ਮਿਲਰਾਂ ਨੇ ਇਹਨਾਂ ਨੂੰ ਕੋਈ ਨਹੀਂ ਨਕਾਰਿਆ ਔਰ ਆੜ੍ਹਤੀ ਵੀ ਖੁਸ਼, ਜ਼ਿਮੀਂਦਾਰ ਵੀ ਖੁਸ਼, ਨਾਲੇ ਰਾਈਸ ਮਿਲਰ ਵੀ ਖੁਸ਼। ਦੋਸਤੋ, ਜੋ ਕਿਸਾਨ ਵੀਰ ਆਪਣਾ ਚੈਨਲ ਪਹਿਲੀ ਵਾਰੀ ਦੇਖ ਰਿਹਾ, ਉਹ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਲਾਈਕ ਵੀਡੀਓ ਕਰੇ, ਕਿਸਾਨਾਂ ਤੱਕ ਅੱਗੇ ਵੀਡੀਓ ਇਹ ਪਹੁੰਚਾਵੇ। ਆਉਣ ਵਾਲੇ ਟਾਈਮ ਦੇ ਵਿੱਚ Pusa ਚੁਤਾਲੀ ਅਤੇ ਪੀਲੀ ਪੂਸਾ ਚੰਗੀ ਤਰ੍ਹਾਂ ਆਪਣੇ ਵੱਡਾ ਏਰੀਆ ਲੱਗੂਗਾ। ਇਸ ਕਰਕੇ ਤੁਸੀਂ ਇਹਨਾਂ ਦਾ ਬੀਜ ਜਿੱਥੋਂ ਵੀ ਮਿਲਦਾ ਹੈ, ਹੁਣੇ ਤੁਸੀਂ ਲੈ ਕੇ ਰੱਖ ਲਓ, ਬਹੁਤ ਚੰਗਾ ਹੈ ਔਰ ਆਪਦੇ ਭਵਿੱਖ ਵਾਸਤੇ ਇਹ ਤੁਸੀਂ ਨਾਲ ਜੁੜਦੇ ਰਹੋ। ਧੰਨਵਾਦ ਕਿਸਾਨ ਦੋਸਤੋ, ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ, ਜਾਣਕਾਰੀ ਕਮੈਂਟ 'ਚ ਜ਼ਰੂਰ ਦਿਓ। ਧੰਨਵਾਦ।